ਅਫਸਰ ਗੁਰਦਾਸਪੁਰ ਸੁਖਵਿੰਦਰਪਾਲ। ਸਾਨੂੰ ਨਾ ਚਾਰ ਵੱਜ ਕੇ ਵੀਹ ਮਿੰਟ ਤੇ ਫੋਨ ਕਾਲ ਆਉਂਦੀ ਪੁਲਿਸ ਕੰਟਰੋਲ ਰੂਮ ਤੋਂ ਵੀ ਇੱਦਾਂ ਥੇ ਵਾਲੇ ਬਥਵਾਲੇ ਗੁਰਦੁਆਰੇ ਦੇ ਨਾ ਕਮਰੇ ਦੇ ਅੰਦਰ ਅੱਗ ਲੱਗ ਗਈ ਆ। ਅਸੀਂ ਇੱਥੇ ਆ ਕੇ ਵੇਖਿਆ ਬਾਬਾ ਸਤਿੰਦਰ ਸਿੰਘ ਦੇ ਰਿਹਾਇਸ਼ੀ ਕੁਆਟਰ ਜਿਹੜੇ, ਉਹਨਾਂ ਦੇ ਅੰਦਰ ਅੱਗ ਲੱਗੀ ਸੀ, ਜਿਹਦੇ ਵਿੱਚ ਬਿਸਤਰੇ ਸੀ, ਫਰਨੀਚਰ ਸੀ ਅਤੇ ਹੋਰ ਸਮਾਨ ਸੀ, ਤੇ ਜਿਹਨਾਂ ਨੂੰ ਅਸੀਂ ਮੌਕੇ 'ਤੇ ਆ ਕੇ ਕੰਟਰੋਲ ਕਰ ਦਿੱਤਾ ਤੇ ਸਮਾਨ ਬਾਹਰ ਕੱਢ ਰਹੇ ਹਾਂ ਜਿਹੜਾ ਬਚਿਆ ਸਮਾਨ।
ਕਿੰਨੀਆਂ ਫਾਇਰ ਬ੍ਰਿਗੇਡ ਗੱਡੀਆਂ ਮੰਗਾਈਆਂ ਨੇ?
ਦੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਜੀ ਮੌਕੇ 'ਤੇ।
ਕਿੰਨੀ ਕੁ ਭੜਕੀ ਹੈ ਅੱਗ?
ਅੱਗ ਕਾਫੀ ਜ਼ਿਆਦਾ ਭੜਕੀ ਹੋਈ ਸੀ ਤੇ ਮੌਕੇ ਤੇ ਆ ਕੇ ਤੇ ਆਪਾਂ ਦੋ ਗੱਡੀਆਂ ਦੀ ਮਦਦ ਨਾਲ ਅੱਗ ਤੇ ਕੰਟਰੋਲ ਕਰਤਾ ਜੀ।
ਪਤਾ ਲੱਗਿਆ ਕੁਛ ਕਾਰਨ ਦਾ?
ਨਹੀਂ, ਕਾਰਨ ਦਾ ਹਜੇ ਪਤਾ ਨਹੀਂ ਲੱਗ ਸਕਿਆ ਜੀ।
ਸਥਿਤੀ ਕੰਟਰੋਲ 'ਚ ਬਿਲਕੁਲ?
ਬਿਲਕੁਲ ਸਥਿਤੀ ਕੰਟਰੋਲ 'ਚ ਹੈ ਜੀ ਹੁਣ।
ਇਹ ਸਾਨੂੰ ਇਤਲਾਹ ਮਿਲੀ ਸੀ ਵੀ ਅ, ਗੁਰਦੁਆਰਾ ਸਾਹਿਬ ਜਿੱਥੇ ਬਾਬਾ ਜੀ ਦਾ ਰਿਹਾਇਸ਼ੀ ਸਥਾਨ ਆ, ਉੱਥੇ ਅੱਗ ਲੱਗੀ ਆ ਤੇ ਮੌਕੇ ਤੇ ਫਾਇਰ ਬ੍ਰਿਗੇਡ ਆ ਚੁੱਕੀ ਸੀ ਤੇ ਜਿਹੜੀ ਅਸੀਂ ਅੱਗ ਨੂੰ ਕਾਬੂ ਕਰ ਲਿਆ, ਪਰ ਹਲੇ ਕਾਰਨ ਦਾ ਕੋਈ ਪਤਾ ਨਹੀਂ ਲੱਗ ਸਕਿਆ ਵੀ ਕਿਉਂ ਲੱਗੀ।
ਕਿੰਨੇ ਕਮਰੇ ਸੀ?
ਇਹ ਜੀ ਪਿੱਛੇ ਬਾਬਾ ਜੀ ਦੀ ਜਿੱਥੇ ਆਪਣੀ ਰਿਹਾਇਸ਼ ਉੱਥੇ ਜੀ ਦੋ ਤਿੰਨ ਦੋ ਕਮਰੇ ਨੇ ਜੀ।
ਕਿੰਨੇ ਕਮਰੇ?
ਕੀ ਕੀ ਨੁਕਸਾਨ ਹੈ?
ਇਹਦੇ 'ਚ ਜੀ ਉਹਨਾਂ ਦੇ ਦੱਸਣ ਮੁਤਾਬਕ ਵੀ ਇੱਥੇ ਜਿਹੜੇ ਸੀ ਘਿਓ ਵਗੈਰਾ ਵੀ ਪਿਆ ਸੀ ਤੇ ਸਮਾਨ ਆ ਜਿਹੜੇ ਬਿਸਤਰੇ ਵਗੈਰਾ ਕਾਫੀ ਪਏ।
ਬਾਕੀ ਸਥਿਤੀ ਕੰਟਰੋਲ 'ਚ?
ਹਾਂਜੀ, ਬਾਕੀ ਸਥਿਤੀ ਕੰਟਰੋਲ 'ਚ।
ਅਫਸਰ ਗੁਰਦਾਸਪੁਰ ਸੁਖਵਿੰਦਰਪਾਲ। ਸਾਨੂੰ ਨਾ ਚਾਰ ਵੱਜ ਕੇ ਵੀਹ ਮਿੰਟ ਤੇ ਫੋਨ ਕਾਲ ਆਉਂਦੀ ਪੁਲਿਸ ਕੰਟਰੋਲ ਰੂਮ ਤੋਂ ਵੀ ਇੱਦਾਂ ਥੇ ਵਾਲੇ ਬਥਵਾਲੇ ਗੁਰਦੁਆਰੇ ਦੇ ਨਾ ਕਮਰੇ ਦੇ ਅੰਦਰ ਅੱਗ ਲੱਗ ਗਈ ਆ। ਅਸੀਂ ਇੱਥੇ ਆ ਕੇ ਵੇਖਿਆ ਬਾਬਾ ਸਤਿੰਦਰ ਸਿੰਘ ਦੇ ਰਿਹਾਇਸ਼ੀ ਕੁਆਟਰ ਜਿਹੜੇ, ਉਹਨਾਂ ਦੇ ਅੰਦਰ ਅੱਗ ਲੱਗੀ ਸੀ, ਜਿਹਦੇ ਵਿੱਚ ਬਿਸਤਰੇ ਸੀ, ਫਰਨੀਚਰ ਸੀ ਅਤੇ ਹੋਰ ਸਮਾਨ ਸੀ, ਤੇ ਜਿਹਨਾਂ ਨੂੰ ਅਸੀਂ ਮੌਕੇ 'ਤੇ ਆ ਕੇ ਕੰਟਰੋਲ ਕਰ ਦਿੱਤਾ ਤੇ ਸਮਾਨ ਬਾਹਰ ਕੱਢ ਰਹੇ ਹਾਂ ਜਿਹੜਾ ਬਚਿਆ ਸਮਾਨ।
ਕਿੰਨੀਆਂ ਫਾਇਰ ਬ੍ਰਿਗੇਡ ਗੱਡੀਆਂ ਮੰਗਾਈਆਂ ਨੇ?
ਦੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਜੀ ਮੌਕੇ 'ਤੇ।
ਕਿੰਨੀ ਕੁ ਭੜਕੀ ਹੈ ਅੱਗ?
ਅੱਗ ਕਾਫੀ ਜ਼ਿਆਦਾ ਭੜਕੀ ਹੋਈ ਸੀ ਤੇ ਮੌਕੇ ਤੇ ਆ ਕੇ ਤੇ ਆਪਾਂ ਦੋ ਗੱਡੀਆਂ ਦੀ ਮਦਦ ਨਾਲ ਅੱਗ ਤੇ ਕੰਟਰੋਲ ਕਰਤਾ ਜੀ।
ਪਤਾ ਲੱਗਿਆ ਕੁਛ ਕਾਰਨ ਦਾ?
ਨਹੀਂ, ਕਾਰਨ ਦਾ ਹਜੇ ਪਤਾ ਨਹੀਂ ਲੱਗ ਸਕਿਆ ਜੀ।
ਸਥਿਤੀ ਕੰਟਰੋਲ 'ਚ ਬਿਲਕੁਲ?
ਬਿਲਕੁਲ ਸਥਿਤੀ ਕੰਟਰੋਲ 'ਚ ਹੈ ਜੀ ਹੁਣ।
ਇਹ ਸਾਨੂੰ ਇਤਲਾਹ ਮਿਲੀ ਸੀ ਵੀ ਅ, ਗੁਰਦੁਆਰਾ ਸਾਹਿਬ ਜਿੱਥੇ ਬਾਬਾ ਜੀ ਦਾ ਰਿਹਾਇਸ਼ੀ ਸਥਾਨ ਆ, ਉੱਥੇ ਅੱਗ ਲੱਗੀ ਆ ਤੇ ਮੌਕੇ ਤੇ ਫਾਇਰ ਬ੍ਰਿਗੇਡ ਆ ਚੁੱਕੀ ਸੀ ਤੇ ਜਿਹੜੀ ਅਸੀਂ ਅੱਗ ਨੂੰ ਕਾਬੂ ਕਰ ਲਿਆ, ਪਰ ਹਲੇ ਕਾਰਨ ਦਾ ਕੋਈ ਪਤਾ ਨਹੀਂ ਲੱਗ ਸਕਿਆ ਵੀ ਕਿਉਂ ਲੱਗੀ।
ਕਿੰਨੇ ਕਮਰੇ ਸੀ?
ਇਹ ਜੀ ਪਿੱਛੇ ਬਾਬਾ ਜੀ ਦੀ ਜਿੱਥੇ ਆਪਣੀ ਰਿਹਾਇਸ਼ ਉੱਥੇ ਜੀ ਦੋ ਤਿੰਨ ਦੋ ਕਮਰੇ ਨੇ ਜੀ।
ਕਿੰਨੇ ਕਮਰੇ?
ਕੀ ਕੀ ਨੁਕਸਾਨ ਹੈ?
ਇਹਦੇ 'ਚ ਜੀ ਉਹਨਾਂ ਦੇ ਦੱਸਣ ਮੁਤਾਬਕ ਵੀ ਇੱਥੇ ਜਿਹੜੇ ਸੀ ਘਿਓ ਵਗੈਰਾ ਵੀ ਪਿਆ ਸੀ ਤੇ ਸਮਾਨ ਆ ਜਿਹੜੇ ਬਿਸਤਰੇ ਵਗੈਰਾ ਕਾਫੀ ਪਏ।
ਬਾਕੀ ਸਥਿਤੀ ਕੰਟਰੋਲ 'ਚ?
ਹਾਂਜੀ, ਬਾਕੀ ਸਥਿਤੀ ਕੰਟਰੋਲ 'ਚ।
ਅੰਦਰ ਬਹੁਤ ਜ਼ਿਆਦਾ ਧੂੰਆਂ ਗੁਰਪਾਲ। ਗੁਰਪਾਲ, ਆ ਜਾ ਬਾਹਰ। ਕੱਪੜੇ ਬਹੁਤ ਗੁਰਪਾਲ।